ਪਿੰਡ ਜਾਡਲਾ ਨਵਾਂਸ਼ਹਿਰ ਦਾ ਰੁਸਤਮਏ ਹਿੰਦ ਟਾਈਟਲ ਕੁਸ਼ਤੀ ਦੰਗਲ ਕਰਵਾਇਆ ਗਿਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਖਬਰਾਂ ਇਸ਼ਤਿਹਾਰ ਭੇਜਣ ਸੰਬੰਧੀ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਲਾਲ ਸਿੰਘ ਜੀ ਸਾਡੇ ਵਿੱਚ ਬਹੁਤ ਸਤਿਕਾਰਯੋਗ ਸੀਨੀਅਰ ਪੱਤਰਕਾਰ ਪਹੁੰਚੇ ਹੈ, ਸੋ ਉਹਨਾਂ ਦਾ ਜਿਹੜਾ ਸਨਮਾਨ ਹੈ ਉਹ ਕੀਤਾ ਜਾਣਾ ਤੇ ਮੈਂ ਪਿਛਲੇ ਪਾਸੇ ਦੇਖ ਰਿਹਾ ਸਾਡੇ
ਦੋ ਹਜ਼ਾਰ ਪੱਚੀ ਦਾ ਰੁਸਤਮੇ ਹਿੰਦ ਕੁਸ਼ਤੀ ਦੰਗਲ ਜੋ ਪੂਰੇ ਭਾਰਤ ਦਾ ਜਾਡਲੇ ਦੀ ਧਰਤੀ ਤੇ ਕਰਾਇਆ ਜਾਂਦਾ, ਹਰ ਸਾਲ ਕਰਾਇਆ ਜਾਂਦਾ, ਇਸ ਸਾਲ ਵੀ ਬੜੇ ਧੂਮਧਾਮ ਨਾਲ ਕਰਾਇਆ ਜਾ ਰਿਹਾ। ਔਰ ਫੈਡਰੇਸ਼ਨ ਨੇ ਬੜੇ ਸੁਚੱਜੇ ਢੰਗ ਨਾਲ ਪੂਰੇ ਸਾਲ ਦੀਆਂ ਜਿਹੜੀਆਂ ਕੁਸ਼ਤੀਆਂ ਉਹਨਾਂ ਦੇ ਰਿਜ਼ਲਟ ਨੂੰ ਵਾਚ ਕੇ ਉਹ ਚੋਂ ਕਰੀਮ ਕੱਢ ਕੇ ਅੱਜ ਟਾਈਟਲ ਦੇ ਜਿਹੜੇ ਪਹਿਲਵਾਨ ਹੈ ਉਹ ਸਿਲੈਕਟ ਕੀਤੇ ਆ, ਉਹਨਾਂ ਦੀਆਂ ਕੁਸ਼ਤੀਆਂ ਹੋਣੀਆਂ, ਜਿਹਦੇ ਵਿੱਚ ਪੰਜਾਬ ਕੇਸਰੀ, ਸ਼ਾਨੇ ਪੰਜਾਬ, ਚੈਂਪੀਅਨ ਇੰਡੀਆ, ਬੜੇ ਵੱਡੇ ਵੱਡੇ ਜਿਹੜੇ ਖਿਤਾਬ ਹੈ ਉਹ ਜਿਹੜੇ ਅੱਜ ਹੋਣੇ ਆ ਇੱਥੇ। ਅੱਜ ਦੇਖਦੇ ਆ ਕਿਸ ਦੇ ਹਿੱਸੇ ਕਿਹੜੀ ਜਿਹੜੀ ਜਿੱਤ ਆਉਂਦੀ ਆ, ਕਿਸ ਦੇ ਹਿੱਸੇ ਹਾਰ ਆਉਂਦੀ ਆ। ਸੋ ਵਾਹਿਗੁਰੂ ਕਿਰਪਾ ਕਰੇ, ਸੁੱਖ ਸੁਵੀਧੀ ਨਾਲ ਜਿਹੜਾ ਦੰਗਲ ਦੇਖਣੇ ਕਰੇ ਔਰ ਬਹੁਤ ਵੱਡੇ ਲੈਵਲ ਤੇ ਸੰਗਤ ਜੁੜੀ ਆ। ਸਾਰਿਆਂ ਦੇ ਇੱਥੇ ਆਏ ਦਾ ਧੰਨਵਾਦ। ਦੇਖੋ, ਅੱਜ ਦਾ ਮੁੱਖ ਸਮਾਂ ਹੈ ਕਿ ਬੱਚਿਆਂ ਨੂੰ ਨੌਜਵਾਨਾਂ ਤੋਂ ਦੂਰ, ਨਸ਼ਿਆਂ ਤੋਂ ਦੂਰ ਕਰਨ ਦੀ ਜਿਹੜੀ ਲੋੜ ਹੈ ਔਰ ਇਹ ਉਪਰਾਲਾ ਇੱਕ ਬਹੁਤ ਵੱਡਾ, ਕਿਉਂਕਿ ਇਹ ਟ੍ਰੈਡੀਸ਼ਨਲ ਜਿਹੜੀ ਆ ਗੇਮ ਆ ਜਿਹੜੀ ਕਿ ਪੂਰੇ ਭਾਰਤ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਚੱਲਦੀ ਹੈ। ਜੇਕਰ ਆਪਾਂ ਸਿੱਖ ਇਤਿਹਾਸ ਦੀ ਵੀ ਗੱਲ ਕਰ ਲਈਏ, ਧੰਨ ਧੰਨ ਗੁਰੂ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ, ਉਹਨਾਂ ਨੇ ਬਹੁਤ ਵੱਡੇ ਅਖਾੜਿਆਂ ਦਾ ਜਿਹੜਾ ਆਯੋਜਨ ਕੀਤਾ, ਆਪ ਵੱਡੇ ਮੱਲ ਰਹੇ। ਦੁਆਪਰ ਯੁੱਗ ਦੀ ਗੱਲ ਕਰ ਲਓ, ਕ੍ਰਿਸ਼ਨ ਭਗਵਾਨ ਜਿਹੜੇ ਆਪ ਬਹੁਤ ਵੱਡੇ ਯੁੱਧ ਯੋਧਾ ਰਹੇ ਆ। ਔਰ ਆਪਾਂ ਗੱਲ ਕਰੀਏ ਧੰਨ ਧੰਨ ਗੁੱਗਾ ਜਾਹਰ ਪੀਰ ਦੀ, ਜਿਨ੍ਹਾਂ ਦੇ ਨਾਮ ਤੇ ਸਾਰੇ ਦੰਗਲ ਪੰਜਾਬ ਹਿੰਦੁਸਤਾਨ ਚੱਲਦੇ ਆ ਔਰ ਇਹ ਨੌਜਵਾਨ ਪੀੜ੍ਹੀ ਨੂੰ ਜ਼ਰੂਰੀ ਇੱਧਰ ਜੋੜਨਾ ਚਾਹੀਦਾ ਖੇਡਾਂ ਵੱਲ।
ਜਿਹੜਾ ਛਿੰਝ ਮੇਲਾ ਹੋ ਰਿਹਾ, ਪਿਛਲੇ ਸਾਲ ਤਿੰਨ ਚਾਰ ਸਾਲ ਤੋਂ ਲਗਾਤਾਰ ਲਗਾਤਾਰ ਅਸੀਂ ਵੀਰੋਵਾਲ ਤੇ ਨਾਲ ਜਾਡਲਾ ਸਾਂਝੀ ਕਮੇਟੀ ਬਣਾ ਕੇ ਧੰਨ ਧੰਨ ਗੁੱਗਾ ਪੀਰ ਜਿਹੜਾ ਬਾਬਾ ਭੋਜ ਰਾਜਸਥਾਨ ਤੋਂ ਆਏ ਆ, ਉਹਦੀ ਜਾਡਲਾ ਪੌਣੇ ਛੇ ਸੌ ਸਾਲ ਪਹਿਲਾਂ ਵਸਾਇਆ, ਉਹਨਾਂ ਦੀ ਯਾਦ ਅੰਦਰ ਤੇ ਨਾਲ ਰਾਣਾ ਕੁਲਦੀਪ ਸਿੰਘ ਜਿਹੜੇ ਸਾਡੇ ਸਾਬਕਾ ਸਰਪੰਚ ਸੀ ਤੇ ਉਹਨਾਂ ਦੀ ਯਾਦ ਅੰਦਰ ਸਾਰੇ ਇਕਬਾਲ ਸਿੰਘ ਦੀ ਵੀਰੋਵਾਲ ਸਰਪੰਚ ਸੀ, ਡੈਥ ਹੋ ਗਈ, ਉਹਨਾਂ ਦੀ ਯਾਦ ਦੇ ਵਿੱਚ ਅਸੀਂ ਧੰਨ ਧੰਨ ਗੁੱਗਾ ਜਾਹਰ ਪੀਰ ਤੇ ਨਾਲ ਤੇ ਬਾਬਾ ਭੋਜ ਸਿੰਘ, ਇਹਨਾਂ ਦੇ ਯਾਦਗਾਰ ਦੇ ਵਿੱਚ ਅਸੀਂ ਹਰ ਸਾਲ ਦੀ ਤਰ੍ਹਾਂ ਇਹ ਮੇਲਾ ਕੀਤਾ ਜਾ ਰਿਹਾ, ਜਿਹਦੇ ਵਿੱਚ ਪੰਜਾਬ ਦੇ ਵਿੱਚੋਂ ਹਰਿਆਣਾ, ਹਿਮਾਚਲ, ਜੰਮੂ, ਇੰਟਰਨੈਸ਼ਨਲ ਲੈਵਲ ਤੇ ਇੱਥੇ ਪਹਿਲਵਾਨ ਕੁਸ਼ਤੀਆਂ ਲੜਦੇ ਆ ਤੇ ਜਿੱਤਦੇ ਆ।
ਵੀਰਾ ਪਹਿਲਵਾਨ ਜੀ ਬਹੁਤ ਬਹੁਤ ਸਤਿਕਾਰਯੋਗ ਪਾਲ ਸਿੰਘ ਜੀ ਸੋਨੂ, ਜਿਹੜੇ ਆਲ ਇੰਡੀਆ
ਅਸੀਂ ਜਿੰਨਾ ਵੀ ਆਪਣੇ ਪਣੇ ਦੇ ਮੁਤਾਬਕ ਜੋ ਇੱਕ ਟਰੈਕਟਰ ਨਵਾਂ ਤੇ ਨਾਲ ਇੱਕ ਘੋੜਾ ਤੇ ਨਾਲ ਇੱਕ ਅਸੀਂ ਟਰੈਕਟਰ ਜਿਹੜਾ ਵਿਸ਼ੇਸ਼ ਤੌਰ ਤੇ ਨਿਊ ਕਢਾਇਆ ਉਹ, ਤੇ ਛੇ ਮੋਟਰਸਾਈਕਲ, ਛੇ ਸੱਤ ਗੋਲਡ ਦੀਆਂ ਚੈਨਾਂ, ਉਹ ਤਰਤੀਬ ਵਾਰ ਪੰਜ ਚਾਰ ਕੜੇ, ਤਰਤੀਬ ਵਾਰ ਜਿਹੜਾ ਜਿੱਤੇਗਾ ਉਹਦੇ ਮੁਤਾਬਕ ਅਸੀਂ ਉਹਨਾਂ ਦੀ ਮੁੰਡੀਆਂ ਕਮੇਟੀ ਵੱਲੋਂ ਔਰ ਸੀਨੀਅਰ ਬੰਦਿਆਂ ਵੱਲੋਂ ਉਹਨਾਂ ਨੂੰ ਦਿੱਤੇ ਜਾਣਗੇ ਬਕਾਇਦਾ।
ਚੇਅਰਮੈਨ ਨੇ, ਸਰਦਾਰ ਜਸਪਾਲ ਸਿੰਘ ਜੀ ਸਰਪੰਚ ਸਾਹਿਬ ਉਹਨਾਂ ਦਾ, ਇਹਨਾਂ ਦੇ ਨਾਲ ਜਿੰਨੀਆਂ ਪੁੱਜੀਆਂ ਨੇ, ਬਹੁਤ ਵੱਡਾ ਸਤਿਕਾਰ ਹੈ।
ਇਹ ਹਰ ਸਾਲ ਦੀ ਤਰ੍ਹਾਂ ਲ- ਨਗਰ ਜਿਹੜਾ ਸਾਡਾ ਦੰਗਲ ਸਾਰੇ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ ਵੱਲ ਜਾ ਰਿਹਾ ਤੇ ਇਹਨੂੰ ਮਾਨਤਾ ਵੀ ਸਰਕਾਰ ਨੇ ਇੰਟਰਨੈਸ਼ਨਲ ਤੌਰ ਤੇ ਮਾਨਤਾ ਵੀ ਸੈਂਟਰ ਸਰਕਾਰ ਨੇ ਦੇ ਦਿੱਤੀ ਆ। ਇਹ ਅਸੀਂ ਟੂਰਨਾਮੈਂਟ ਦਾ ਕਰਾ ਰਹੇ ਹਾਂ ਅਸੀਂ ਬਾਰਾਂ ਚੌਦਾਂ ਸਾਲ ਤੋਂ ਤੇ ਮੈਂ ਖੁਦ ਕਬੱਡੀ ਦਾ ਪਲੇਅਰ ਹੁੰਦਾ ਹੋਇਆ ਚੇਅਰਮੈਨ ਹਾਂ ਮੈਂ ਇਸ ਕਮੇਟੀ ਦਾ। ਅਸੀਂ ਪੰਜਵੇਂ ਸਾਲ ਚ ਕਰਾ ਰਹੇ ਹਾਂ ਟੂਰਨਾਮੈਂਟ ਦੰਗਲ ਤੇ ਉਸ ਤੋਂ ਦੰਗਲ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਗਿਣਤੀ ਵੱਧ ਰਹੀ ਹੈ, ਪਹਿਲਵਾਨੀ ਵੱਧ ਰਹੇ ਹੈ। ਇਹਨਾਂ ਛਿੰਝਾਂ ਦੇ ਵਿੱਚ ਬਹੁਤ ਫਰਕ ਹੈ। ਇਹਨਾਂ ਛਿੰਝਾਂ ਦੇ ਵਿੱਚ ਜਿਹੜੇ ਬਹੁਤ ਧਨੀ ਲੋਕ ਸਾਡੇ ਇੰਗਲੈਂਡ, ਕੈਨੇਡਾ, ਅਮਰੀਕਾ ਗਏ ਹੈ, ਤਗੜੇ ਕਿਸਾਨ ਹੈ, ਉਹ ਦਿਲ ਖੋਲ ਕੇ ਟਰੈਕਟਰ, ਚੈਨੀਆਂ ਤੇ ਘੋੜਾ।
ਸਲਮਾਨ ਪਹਿਲਵਾਨ ਦੀ ਕਾਲ ਦੇ ਦਾ ਪਹਿਲਵਾਨ ਵੀਰਾਂ ਨੂੰ ਬੇਨਤੀ
ਪਿਛਲੇ ਸਾਲ ਅਸੀਂ ਦੋ ਸਾਲ ਪਹਿਲਾਂ ਥਾਰ ਵੀ ਦਿੱਤੀ ਆ, ਥਾਰ ਕਾਰ।
ਦੇ ਨਾਲ
ਤੇ ਜਦੋਂ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਤੇ ਘੇ ਦੇ ਟੀਨ ਦਿੱਤੇ ਜਾਂਦੇ ਸੀ ਤੇ ਲੰਗੋਟੇ ਤੇ ਬਨਾਨਾ ਦਿੱਤੀਆਂ ਜਾਂਦੀਆਂ।
ਇਸ ਨਗਰ
ਹੁਣ ਦਾ ਦੰਗਲ, ਪਿਛਲਾ ਦੰਗਲ ਪਤਾ ਤੇ ਹੁਣ ਅੱਗੇ ਅਸੀਂ ਸੈਂਕੜੇ ਦੇ ਵੀ ਪੈਸੇ ਖਰਚਦੇ, ਹੁਣ ਹਜ਼ਾਰਾਂ 'ਚ ਪੈਸੇ ਖਰਚ ਰਹੇ ਅਸੀਂ ਲੋਕ।
ਨੈਸ਼ਨਲ ਜਨਰਲ
ਇਹ ਅੰਤਰ ਹੈ।
ਦਰਮਿਆਨ ਵੱਡੇ ਦਿਲੋਂ ਸਤਿਕਾਰ ਇਹਨਾਂ ਦੇ ਨਾਲ ਬੀਜੇਪੀ ਜਨਰਲ ਸੈਕਟਰੀ ਡੀਪੀ ਸਿੰਘ
ਸਾਡੇ ਚੈਨਲ ਦੇ ਮਾਧਿਅਮ ਨੌਜਵਾਨ ਪੀੜ੍ਹੀ ਦੇਖ ਰਹੀ ਹੈ, ਸੁਣ ਰਹੀ ਹੈ।
ਉੱਤਰ ਪ੍ਰਦੇਸ਼।
ਜਿਹੜੀ ਨੌਜਵਾਨ ਪੀੜ੍ਹੀ ਨਸ਼ਿਆਂ 'ਚ ਉਲਝੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ ਚੈਨਲ ਦੇ ਮਾਧਿਅਮ ਰਾਹੀਂ?
ਭੁਪਿੰਦਰਪਾਲ
ਮੰਤਵ ਸਾਡਾ ਇਹੀ ਹੈ, ਐਜ਼ ਏ ਕਾਮਰੇਡ ਬਲਵੀਰ ਸਿੰਘ ਜਾਡਲਾ, ਮੈਂ ਇਸ ਕਮੇਟੀ ਦਾ ਚੇਅਰਮੈਨ ਹੈ। ਅਸੀਂ ਕੋਸ਼ਿਸ਼ ਕਰਕੇ ਇਹ ਚਾਹੁੰਦੇ ਆ ਕਿ ਲੋਕ ਨੌਜਵਾਨ ਦੰਗਲ 'ਚ ਵੀ ਆਉਣ, ਉਹਨਾਂ ਨੂੰ ਸ਼ੌਂਕ ਪੈਦਾ ਹੋਵੇ, ਨਸ਼ਿਆਂ ਤੋਂ ਤਾਂ ਦੂਰ ਰਹਿਣਗੇ, ਤਾਂ ਹੀ ਦੰਗਲ ਕਰਾ ਰਹੇ ਅਸੀਂ।
ਸਾਡੇ
ਐਨ ਆਰ I ਵੀਰ ਸਾਡਾ ਬਹੁਤ ਸਹਿਯੋਗ ਦੇ ਰਹੇ ਆ, ਉਹਨਾਂ ਦੇ ਸਹਿਯੋਗ ਦੇ ਨਾਲ ਤੇ ਨਾਲ ਜਸਪਾਲ ਸਿੰਘ ਬੀਰੋਵਾਲ ਤੇ ਨਾਲ ਭ- ਭੰਵਰ ਸਿੰਘ ਜੀ ਤੇ ਕੁਲਦੀਪ ਸਿੰਘ ਹੋਣੀ ਸਾਰੇ ਹੀ, ਰਾਣਾ ਸਤੀਸ਼ ਜੀ, ਇਹ ਸਾਡੇ ਕਮੇਟੀ ਵਾਲੇ, ਸਾਡੇ ਮੂਰਤੀ ਜਾਂਗੜਾ ਸਾਹਿਬ, ਇਹਨਾਂ ਦੇ ਸਹਿਯੋਗ ਨਾਲ ਸਾਰਾ ਕੁਝ ਹੋ ਰਿਹਾ ਜੀ।
ਸ਼ੂਗਰ ਮਿਲ
ਭੁਪਿੰਦਰ ਸਾਹਿਬ ਦੇ ਲੜਕੇ ਵੱਲੋਂ ਤੇ
ਮੈਂ ਬੇਨਤੀ ਕਰਾਂ ਸ਼ਖਸੀਅਤਾਂ ਸਟੇਜ ਤੇ ਪਹਿਲੀ ਕੁਸ਼ਤੀ ਲਈ ਆਓ ਜੀ।
ਜਿਹੜਾ ਘੋੜਾ ਦਿੱਤਾ ਜਾ ਰਿਹਾ ਉਹ ਜਸਪਾਲ ਸਿੰਘ ਦੇ ਵੱਲੋਂ, ਬੀਰੋਵਾਲ ਵੱਲੋਂ, ਇਕਬਾਲ ਸਿੰਘ ਦੇ ਭਰਾ ਵੱਲੋਂ, ਤੇ ਜਿਹੜੀਆਂ ਚੈਨੀਆਂ, ਮੂਵੀਆਂ, ਕੜੀਆਂ ਉਹ ਉਹ ਲੜਕੇ ਵੱਲੋਂ ਤੇ ਨਾਲ ਬੀਰੋਵਾਲ ਅਟਾਲ ਜਿਹੜੇ ਇਲਾਕੇ ਵੱਲੋਂ ਹੈ, ਉਹ ਗੋਲਡ ਸੋਨਾ ਦੇ ਰਹੇ।
ਔਰ ਦੋਨੇ ਸਨਮਾਨ ਪਹਿਲਵਾਨ ਜਗਤਾਰ ਸਿੰਘ ਕਾਲੇ ਰੰਗ ਦੀ ਕੈਪ ਦੇ ਵਿੱਚ ਹੈ। ਭੁਪਿੰਦਰ ਸਾਡੇ ਪਾਲਾ ਪਹਿਲਵਾਨ ਜੀ
ਭੁਪਿੰਦਰਪਾਲ ਦਾ
ਰਾਜਵੀਰ
ਜੱਠਿਆਲ,
ਲੜਕਾ ਜਿਹੜਾ ਬਾਹਰ ਗਿਆ, ਉਹ ਬਹੁਤ ਸਹਿਯੋਗ ਦੇ ਰਿਹਾ। ਉੱਥੋਂ ਆਇਆ ਉਹ ਬੋਡੀ ਬਿਲਡਰਾਂ ਦੇ ਵਿੱਚੋਂ ਸੈਕਿੰਡ ਪ੍ਰਾਈਜ਼ ਮਿਲਿਆ ਉਹਨੂੰ, ਕੈਨੇਡਾ ਸਰਕਾਰ ਨੇ ਦਿੱਤਾ।
ਪਾਲਾ ਪਹਿਲਵਾਨ ਜੀ ਜੱਠਿਆਲ, ਉਹ ਵੀ ਸਾਡੇ ਛਿੰਝ ਮੇਲੇ ਵਿੱਚ ਉਚੇਚੇ ਤੌਰ ਤੇ ਪੁੱਜ ਚੁੱਕੇ ਨੇ ਆਪਣੇ ਅਖਾੜੇ ਦੇ ਮੱਲਾਂ ਨੂੰ ਲੈ ਕੇ। ਉਹਨਾਂ ਦਾ ਵੀ ਇੱਥੇ ਪੁੱਜਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ।
ਉਹਨੂੰ ਕਰੋੜਾਂ ਰੁਪਈਆ ਉੱਧਰ ਮਿਲਿਆ ਨਾਮ, ਉਹਨੇ ਪੈਸੇ ਭੇਜੇ ਆ ਦਿਲ ਖੋਲ ਕੇ, ਤਾਂ ਸਾਡਾ ਇਹ ਜਿਹੜਾ ਚੜ ਰਿਹਾ, ਕਹਿਣ ਦਾ ਮਤਲਬ ਹੈ ਤੋੜ ਚੜ ਰਿਹਾ ਇਹ।
ਮੋਸਟ welcome to the ਸ਼ਹਿਰ ਆਉਂਦੇ ਆ ਜੀ।
ਘੋੜਾ ਵੀ ਇਹ ਪੰਜ ਲੱਖ ਤੋਂ ਉੱਪਰ ਆਇਆ ਜੀ ਸਾਡਾ।
ਠੀਕ ਹੈ ਜੀ।
ਹਾਂ, ਤੇ ਆਹ ਸਾਰਾ ਹੀ ਗੋਲਡ ਸਾਡੇ ਕੋਲ ਹੈ, ਤੁਹਾਡੇ ਸਾਹਮਣੇ ਦੇਣਾ ਅਸੀਂ
ਭੁਪਿੰਦਰਪਾਲ ਸਿੰਘ ਜੀ ਸੋਨੂਪਤ ਜੀ, ਪਹਿਲਵਾਨ ਠੀਕ ਹੈ, ਠੀਕ ਹੈ।
ਤੀਹ ਪੈਂਤੀ ਲੱਖ ਦੇ ਲਗਭਗ।
ਤੀਹ ਪੈਂਤੀ ਲੱਖ ਦੇ ਕਰੀਬ।
ਪਹਿਲੀ ਤਸਵੀਰ ਤੇ
ਸਾਡੇ ਵਿੱਚ ਰੁਸਤਮ ਹਿੰਦ ਕੁਸ਼ਤੀ ਕਰਤਾ ਜੰਮੂ ਐਂਡ ਕਸ਼ਮੀਰ ਦੇ ਪ੍ਰਧਾਨ ਹੁਸੈਨ ਜੀ ਪਹੁੰਚੇ।
ਸਾਰੇ ਇਕਬਾਲ ਸਿੰਘ ਦੇ ਬ੍ਰਦਰ ਜਸਪਾਲ ਸਿੰਘ ਹੈ, ਜਿਹਦੇ ਵੱਲੋਂ ਬਹੁਤ ਥਾਪੜਾ ਸਾਨੂੰ ਸਮੁੱਚੇ ਤੌਰ ਤੇ ਨੱਬੇ ਪਰਸੈਂਟ ਕਾਮਯਾਬ ਕਰਨ ਚ ਕਮੇਟੀ ਨੂੰ ਇਹ ਖੜੇ ਆ।
ਬਹੁਤ ਬਹੁਤ ਧੰਨਵਾਦ ਹੈ ਵੀਰ ਦਾ,
ਇਹਨਾਂ ਦੇ ਨਾਲ ਇਹ ਬੱਬੀ ਭਾਜੀ ਖੜੇ ਆ, ਇਹਨਾਂ ਦੇ ਨਾਲ ਹੀ ਸਾਡੇ ਜਾਲ ਲਈ ਟੀਮ ਬਕਾਇਦਾ ਖੜੀ ਹੈ।
ਬਹੁਤ ਬਹੁਤ ਧੰਨਵਾਦ ਹੈ, ਸਵਾਗਤ ਹੈ ਜੀ ਆਪਕਾ।
ਰਜਿੰਦਰ ਕੁਮਾਰ ਲਖਨਪਾਲ ਹੈ, ਬਲਵੀਰ ਸਿੰਘ ਜੀ ਮੈਂ ਚੇਅਰਮੈਨ ਬਣਾਇਆ ਮੈਨਾਂ ਨੇ, ਤੇ ਨਾਲ ਲੰਬਰਦਾਰ ਬਲਜੀਤ ਸਿੰਘ ਜੀ ਹੈ ਤੇ ਬਹਾਦਰ ਸਿੰਘ ਜੀ ਹੈ, ਬੱਬੀ ਜੀ ਹੈ ਤੇ ਤੇ ਸਾਡੇ ਐਕਸ ਸਰਪੰਚ ਰਜਿੰਦਰ ਕੁਮਾਰ ਹੈ ਤੇ ਨਾਲ ਤੇ ਰਾਣਾ ਜੀ ਹੈ।
ਆਓ ਜੀ, ਅਰਮਾਨ ਪਹਿਲਵਾਨ ਜੀ ਜਾਓ ਵਧੀਆ। ਜੀ ਜਿੰਨੇ ਵੀ
ਇਹ ਸਾਡੇ ਮੈਂਬਰ ਪੰਚਾਇਤ ਦਾ ਮੈਂਬਰ ਪਿਆ ਦੋ ਜੀ ਪੰਚਾਇਤ ਚ।
ਸਾਡੇ ਅੱਜ ਛਿੰਝ ਮੇਲੇ ਵਿੱਚ ਮਹਾਨ ਸ਼ਖਸੀਅਤ ਤੇ ਲਿਆਈਆਂ ਸਾਡੇ ਲਈ ਧੰਨਵਾਦ ਕਰਦੇ ਦਿਲ ਦੀ ਗਹਿਰਾਈਆਂ ਤੋਂ।
ਸਮੁੱਚੇ ਤੌਰ ਤੇ ਵੀ ਵੱਖਰੇ ਵੱਖਰੇ ਕੰਮ ਕਰਕੇ ਇਹ ਤੀਹ ਪੈਂਤੀ ਲੱਖ ਦਾ ਬਜਟ ਹੈ, ਵਿੱਚੇ ਟਰੈਕਟਰ, ਵਿੱਚੇ ਮੁੰਦੀਆਂ, ਵਿੱਚੇ ਕੜੇ, ਵਿੱਚੇ ਘੋੜਾ ਤੇ ਬਕਾਇਦਾ ਵਿੱਚੇ ਲੰਗਰ ਦਾ ਪ੍ਰਬੰਧ ਹੈ, ਚਾਹ ਦਾ ਪ੍ਰਬੰਧ ਹੈ।
ਸਾਡੇ ਅਸ਼ੋਕ ਜੀ ਐਸਐਚਓ ਸਾਹਿਬ ਨਵਾਂ ਸ਼ਹਿਰ ਵਾਲੇ, ਉਹਨਾਂ ਦੇ ਵੀ ਉਚੇਚੇ ਤੌਰ ਤੇ ਧੰਨਵਾਦ ਕਰਦੇ ਆ। ਭਾਈ ਜਿਹੜੇ ਉਹਨਾਂ ਦਾ ਨਾਮ ਲੈ ਲਓ, ਤੁਸੀਂ ਮੇਰੀ ਤੋਂ ਖਾਣਾ।
ਇਹ ਬੀਰੋਵਾਲ ਤੇ ਜਾਲਲੇ ਵੱਲੋਂ
ਅਰਮਾਨ ਜਾਣ ਦਾ ਚਿੱਟੇ ਰੰਗ ਦੀ ਕਰਨੀ ਹੈ।
ਅਸੀਂ ਕਰਾ ਰਹੇ ਹਾਂ।
ਸੁਰਜੀਤ ਪਹਿਲਵਾਨ ਜੀ ਕਾਲੇ ਦਾ ਮਾਨ ਹੈ।
ਬਾਬਾ ਭੋਜ ਸਿੰਘ ਪੌਣੇ ਛੇ ਸੌ ਸਾਲ ਪਹਿਲਾਂ ਜਿਹਨਾਂ ਨਗਰ ਵਸਾਇਆ ਤੇ ਜ਼ਾਹਰ ਗੁੱਗਾ ਪੀਰ ਬਕਾਇਦਾ ਸਾਰਾ ਇਕਬਾਲ ਸਿੰਘ ਦੇ ਯਾਦ 'ਚ ਵਿਛੜ ਗਏ ਤੇ ਨਾਲ ਰਾਣਾ ਕੁਲਦੀਪ ਦੀ ਯਾਦ ਦੇ ਵਿੱਚ ਸਮੁੱਚੇ ਤੌਰ ਤੇ ਜਿਹੜਾ ਸਾਥੀ ਹੈ ਭੁਪਿੰਦਰ ਭੁਪਿੰਦਰ ਸਿੰਘ ਪਹਿਲਵਾਨ, ਉਹਦਾ ਵੀ ਯੋਗਦਾਨ ਬਹੁਤ ਵੱਡੇ ਪੱਧਰ ਤੇ ਹੈ।
ਪਹਿਲਵਾਨ ਜੀ ਰਾਮਪੁਰ ਸੁਣੋ, ਆਓ ਭੱਜ ਕੇ ਮੈਨੂੰ। ਪਹਿਲਵਾਨ ਜੀ ਰਾਮਪੁਰ ਸੁਣਨਾ, ਬਾਲ ਪਹਿਲਵਾਨ ਜੀ ਮੱਖਣ ਵਾਲਾ ਮਿਲ ਜਾਓ। ਅੱਜ ਆਜਾ ਮੁੰਡਾ ਦਾ ਟਾਈਮ ਕੁਸ਼ਤੀ ਹੈਗੀ। ਰੈਫਰੀ ਸਾਹਿਬ ਚਾਰ ਵਜੇ ਕੁਸ਼ਤੀ ਅੱਗੇ ਚੱਲਣੀ ਹੈ। ਦਸ ਵਧੀਆ ਰਾਮਪੁਰ ਸੁਣਨੇ ਵਾਲਾ
ਕੁਸ਼ਤੀ ਕੁਸ਼ਤੀਆਂ ਹੁਣ ਸ਼ੁਰੂ ਹੋ ਗਈਆਂ, ਹੁਣ ਬਕਾਇਦਾ ਸਾਨੂੰ ਛੁੱਟੀ ਦੇ ਕੇ ਹੁਣ ਕੁਸ਼ਤੀਆਂ ਅਸੀਂ ਦੇਈਏ।
ਦੁੱਲਾ ਪਹਿਲਵਾਨ ਜੀ ਮੁਕਾਮਪੁਰ
ਅਸੀਂ ਦਸ ਪੰਦਰਾਂ ਦਿਨ ਪਹਿਲਾਂ ਤਿਆਰੀ ਕਰਦੇ ਜੀ, ਪਿੰਡਾਂ 'ਚ ਵੀ ਜਾਂਦੇ ਹਾਂ। ਹਾਂ, ਬੜਾ ਬੜਾ ਸਹਿਯੋਗ ਹੈ।
ਸੁੱਖਾ ਪਹਿਲਵਾਨ ਰਾਜਸਥਾਨ, ਜਿਸਨੇ ਵੱਡੀ ਉਮਰ ਜਿੱਤੀ ਹੈ ਤੇ ਰੁਸਤਮ
ਸਾਰੇ ਕਮੇਟੀਆਂ ਸਾਡੀਆਂ ਆਣੀਆਂ ਵੱਖਰੀਆਂ ਵੱਖਰੀਆਂ ਛਿੰਝ ਕਮੇਟੀਆਂ ਪਿੰਡਾਂ ਦੀਆਂ, ਅਟਾਲਾਂ ਦੀਆਂ ਆ ਜਾਣੀਆਂ, ਨਾਈ ਮੀਆਂ ਦਾ, ਦੌਲਤਪੁਰ, ਇਹ ਚਾਲੀ ਪਿੰਡ ਲੱਗਦੇ ਜੀ ਸਾਨੂੰ।
ਆਇਆ ਗਿਆ।
ਸਾਰ ਜਸਪਾਲ ਸਿੰਘ ਜੀ ਜਿਹੜੇ ਬੀਰੋਵਾਲ ਤੋਂ ਬਹੁਤ ਬੜੇ ਸਰਪੰਚ ਵੀ ਬਣੇ ਆ, ਸਾਰਾ ਇਕਬਾਲ ਸਿੰਘ ਦੇ ਬੜੇ ਭਰਾ, ਇਹਨਾਂ ਦਾ ਯੋਗਦਾਨ ਬਹੁਤ ਵੱਡੇ ਪੱਧਰ ਤੇ ਹੈ।
ਅੱਜ
ਬਾਕੀ ਭੰਮਰ ਸਿੰਘ ਜੀ ਹੈ, ਆ ਸਾਰੀ ਕਮੇਟੀ ਹੈ, ਐਕਸ ਸਰਪੰਚ ਜੀ ਹੈ, ਸਰਜੀਤ ਜੀ ਹੈ, ਤੇ ਅਸੀਂ ਮੈਨੂੰ ਚੇਅਰਮੈਨ ਹੀ ਨਹੀਂ ਬਣਾਇਆ, ਚੇਅਰਮੈਨ ਦੇ ਨਾਤੇ ਮੈਂ ਸੰਬੋਧਨ ਕਰ ਰਿਹਾ।
ਇਹ ਹਿੱਸਾ ਚੱਲਦੀ ਹੋਈ ਕੁਸ਼ਤੀ ਦਾ ਨੌਜਵਾਨਾਂ ਨੂੰ ਕੌਣ ਜਿੱਤਦਾ ਕਲਾ ਉੱਪਰਲੇ ਪਾਸੇ ਬੱਲਨ ਜਾਓ, ਇਹ ਪਾਸੇ ਵੀ ਮੱਲ ਦਾ ਤੀਰਾਂ ਕਰ ਬਾਤ ਸਮੇਂ ਦੀ ਹੋਣੀ ਹੈ।
ਅੱਗੇ ਤੋਂ ਵੀ ਅਸੀਂ ਚਾਹੁੰਦੇ ਹਾਂ ਕਿ ਅੱਠਾਂ ਦਸਾਂ ਪਿੰਡਾਂ 'ਚ ਹੋਰ ਨਾਲ ਲਾ ਕੇ ਇਸ ਦੰਗਲ ਨੂੰ ਦੋ ਦਿਨ ਤੱਕ ਕਰਾਇਆ ਜਾਵੇ।
ਕਿਹੜਾ ਬਣ ਜਿੱਤਿਆ, ਕਿਹੜਾ ਹਾਰਦਾ, ਸਮੇਂ ਦੀ ਹੋਣੀ ਹੈ ਕਿ ਚੁੱਕ ਪੂਰੀ ਜਿਹਨਾਂ ਦੇ ਕੱਟ ਤੇ ਆਓ ਮਿੱਤਰ ਅੰਦਰ ਤੇ ਹੱਥ ਪਰਮਾਤਮਾ ਦੇ ਹੱਥ ਹੁੰਦੀ ਉਹਨਾਂ ਕਿਹਾ ਜਿਹੜਾ ਹੌਸਲਾ
ਇਸ ਕਰਕੇ ਮੈਂ ਕਹਿਣਾ ਚਾਹੁੰਦਾ ਭੰਮਰ ਸਿੰਘ ਜੀ, ਜਸਪਾਲ ਸਿੰਘ ਜੀ, ਇਹਨਾਂ ਦਾ ਖਾਸ ਕਰਕੇ ਯੋਗਦਾਨ ਵੱਡਾ, ਤੇ ਰਾਣਾ ਕੁਲਦੀਪ ਸਿੰਘ ਦੇ ਵਾਰਸ ਖੜੇ ਆ ਤੇ ਇਕਬਾਲ ਸਿੰਘ ਦੇ ਵਾਰਸ ਅਸੀਂ ਸਾਰੇ ਖੜੇ ਆ, ਤੇ ਅਸੀਂ ਦੰਗਲ ਕਾਮਯਾਬ ਕਰਦੇ।
ਆਪ ਪਰਮਾਤਮਾ ਦੇ ਹੱਥ ਹੁੰਦੀ।
ਬਹੁਤ ਬਹੁਤ ਧੰਨਵਾਦ।
ਸੋਨੂ ਪਹਿਲਵਾਨ ਜੀ।
ਭਾਈ ਜੀ ਸਟੇਜ ਤੇ ਆ ਜਾਓ।
ਦੇ ਵਿੱਚ ਬਹੁਤ ਵੱਡਾ ਨਾਮ ਹੈ ਬਾਬਾ ਜਗਤ ਰਾਮ ਜੀ ਹੋਣਾ ਦਾ।
ਮੈਂ ਬਲਕਾਰ ਸਿੰਘ, ਜੰਮੂ ਕਸ਼ਮੀਰ ਤੋਂ।
ਉਹਨਾਂ ਦੇ ਪਵਿੱਤਰ ਦਰਬਾਰ ਤੋਂ ਵੀਰਵਾਲ ਨਗਰ ਦਾ ਜਿਹੜੇ ਲੰਗਰ ਦੀ ਸੇਵਾ, ਬਹੁਤ ਬਹੁਤ ਸਤਿਕਾਰ ਹੈ।
ਮੈਂ ਜੇ ਐਂਡ ਕੇ ਦਾ ਵਧੀਆ ਰੁਸਤਮੇ ਜੇ ਐਂਡ ਕੇ ਰਿਹਾ ਔਰ ਵਧੀਆ ਭਲਵਾਨ ਹੈ, ਵਧੀਆ ਭਲਵਾਨਾਂ ਨਾਲ, ਪੰਜਾਬ ਦੇ ਭਲਵਾਨਾਂ ਨਾਲ ਵੀ ਮੇਰੀ ਬੜੀ ਕੁਸ਼ਤੀ ਹੋਈ।
ਜੀਐਨ ਵਾਕਾਂ ਦੇ ਸਰਦਾਰ ਜਸਪਾਲ ਸਿੰਘ ਜੀ ਬੈਂਕ ਸਰਪੰਚ ਸਾਹਿਬ ਤੇ ਉਹਨਾਂ ਪੰਪ ਵਾਲੇ, ਇਹਨਾਂ ਦੇ ਸਾਰੇ ਪਰਿਵਾਰ ਦਾ ਬਹੁਤ ਵੱਡਾ ਧੰਨਵਾਦ ਹੈ।
ਔਰ ਰਹਿ ਗਈ ਗੱਲ ਜੈਂਡਲਾ ਦੀ, ਜੈਂਡਲਾ ਦੇ ਵਿੱਚ ਮੈਂ ਪਹਿਲੀ ਵਾਰ ਮੈਨੂੰ ਮੌਕਾ ਮਿਲਿਆ ਆਉਣ ਦਾ।
ਕਰਨ ਬਲਾਚੌਰ ਤੇ ਨਾਲ ਸੂਰਜ ਪਹਿਲਵਾਨ ਜੀ ਫਗਵਾੜਾ, ਪਰਚੀ ਲੈ ਕੇ ਜਾਓ ਮੇਰੇ ਕੋਲੋਂ।
ਇਹ ਇਹਨਾਂ ਦਾ ਅਸੀਂ ਬੜਾ ਧੰਨਵਾਦੀ ਆ ਕਿ ਜਿਹਨਾਂ ਸਾਨੂੰ ਅਹ, ਬੁਲਾ ਕੇ ਤੇ ਇਹਨਾਂ ਮਾਨ ਸਨਮਾਨ ਦਿੱਤਾ।
ਕਰਨ ਬਲਾਚੌਰ ਤੇ ਸੂਰਜ ਫਗਵਾੜਾ, ਕਰਨ ਹੱਥ ਖੜਾ ਕਰ ਬਈ ਸਾਹਮਣੇ ਦੇਖਾਂਗੇ, ਤੇ ਨਾਲ ਸੂਰਜ ਫਗਵਾੜਾ।
ਬਾਕੀ ਅਸੀਂ ਕਹਾਂਗੇ ਕਿ ਜਿਹੜੀ ਭਲਵਾਨੀ ਹੈ, ਭਲਵਾਨੀ ਬੜੀ ਪਿੱਛੇ ਚੱਲ ਗਈ ਹੈ। ਜਿਹੜੇ ਪੁਰਾਣੇ ਭਲਵਾਨ ਹੈ, ਉਹਨਾਂ ਭਲਵਾਨਾਂ ਦੇ ਦੋ ਦੋ ਘੰਟੇ, ਡੇਢ ਡੇਢ ਘੰਟਾ ਕੁਸ਼ਤੀ ਹੁੰਦੀ ਸੀ।
ਲਓ ਤਾਂ ਕਰਨ ਵੀ ਵਜਿਆ ਖਾਣਾ ਮੈਦਾਨ 'ਚ।
ਅੱਜ ਦੀ ਡੇਟ ਦੇ ਵਿੱਚ ਮੈਂ ਜਿੰਨੇ ਵੀ ਭਲਵਾਨ ਦੇਖਦਾ, ਨੈਚੁਰਲ ਬਾਡੀ ਕਿਸੇ ਵੀ ਭਲਵਾਨ ਦੀ ਦੇਖ ਨਹੀਂ ਰਹੀ ਹੈ।
ਬਲਾਚੌਰ ਵਾਲਾ ਕਰਨੈਲ ਪਹਿਲਵਾਨ ਜੀ ਭੱਜ ਕੇ ਵਿੱਚ ਆਓ। ਗਾਂਧੀ ਜਾੜਲੇ ਵਾਲਾ ਵੀ ਪੁੱਜਿਆ ਸਾਡਾ ਭਰਾ, ਦਿਲੋਂ ਸਤਿਕਾਰ।
ਪੁਰਾਣੇ ਭਲਵਾਨ ਹੁੰਦੇ ਸੀ, ਉਹ ਵਧੀਆ ਡਾਈਟ ਵਧੀਆ, ਅੱਜ ਪ੍ਰੋਟੀਨ ਚੱਲ ਪਿਆ।
ਅੱਜ ਨਗਰ ਦਾ ਮੇਲਾ, ਵੀਰਾਂ ਦਾ ਨਗਰ ਸਤਿਕਾਰ ਹੈ।
ਔਰ ਅਸੀਂ ਕਹਾਂਗੇ ਕਿ ਭਲਵਾਨ ਵਧੀਆ ਪ੍ਰੈਕਟਿਸ ਕਰਨ, ਨਸ਼ੇ ਪੱਤੇ ਤੋਂ ਦੂਰ ਰਹਿਣ, ਆਪਣੇ ਮਾਂ ਮਾਂ ਪਿਓ ਦੀ ਪ੍ਰੋੜ ਪਾਉਣ।
ਸਿਕੰਦਰ ਪਹਿਲਵਾਨ ਜੀ ਜੱਖੇਵਾਲ, ਬਬਲੂ ਪਹਿਲਵਾਨ ਜੀ ਮਾਲ ਕਲਾਂ, ਆਓ ਭੱਜ ਕੇ ਵਿੱਚ। ਰਣਜੀਤ ਪਹਿਲਵਾਨ ਜੀ ਜੱਖੇਵਾਲ, ਅਮਿਤ ਪਹਿਲਵਾਨ ਜੀ ਸ਼ਾਹਕੋਟ।
ਮੇਰਾ ਬੇਟਾ, ਖੁਦ ਦਾ ਬੇਟਾ ਏਸ਼ੀਅਨ ਮੈਡਲਿਸਟ ਹੈ, ਅ, ਤੀਸਰੀ ਵਾਰ ਫਿਰ ਸਿਲੈਕਟ ਹੋ ਗਿਆ ਏਸ਼ੀਅਨ 'ਚ ਔਰ
ਭਾਈ ਪਹਿਲਵਾਨ ਵੀਰ ਪਹਿਲਵਾਨ ਜੀ
ਤਿੰਨ ਵਾਰ ਦਾ ਵਰਲਡ ਚੈਂਪੀਅਨ ਹੈ ਔਰ ਜੇ ਐਂਡ ਕੇ the history create ਹੈ ਉਹਦੀ, ਪਹਿਲਾ ਬੱਚਾ ਜਿਹਨੇ Asian world champion, world cup ਜਿਹਦੇ ਚੋਂ ਮੈਡਲ ਲੈਣ।
Sikandar ਪਹਿਲਵਾਨ ਜੀ ਜੱਖੇਵਾਲ, Bablu ਪਹਿਲਵਾਨ ਜੀ ਮਾਲ ਕਲਾਂ,
ਤੇ ਇਹ ਵਾਸਤੇ ਮੈਂ ਚਾਹਾਂਗਾ ਕਿ ਹਰ ਬੱਚਾ ਨਾ ਵਧੀਆ ਪ੍ਰੈਕਟਿਸ ਕਰੇ, ਵਧੀਆ ਅ, ਅ, ਵਧੀਆ ਆਪਣੇ ਅੱਗੇ ਪਿੱਛੇ ਰਹਿਣ ਵਾਲਿਆਂ ਦੇ ਉਹਨਾਂ ਨੂੰ ਵੀ ਸਪੋਰਟਸ ਦੀ ਸਾਈਡ ਲੈ ਕੇ ਜਾਣ।
ਬਬਲੂ ਪਹਿਲਵਾਨ ਜੀ ਮਾਲ ਕਲਾਂ, ਆਓ ਭੱਜ ਕੇ ਵਿੱਚ। ਰਣਜੀਤ ਪਹਿਲਵਾਨ ਜੀ ਜੱਖੇਵਾਲ, ਅਮਿਤ ਸ਼ਾਹਕੋਟ, ਅਗਲੀ ਕੁਸ਼ਤੀ ਵਾਲੇ ਮਾਲ ਤਿਆਰੀ ਕਰੋ, ਮਿਹਰਬਾਨੀ ਕਰਕੇ ਆਓ ਵਿੱਚ। ਔਰ ਕੱਲੀ ਕੱਲੀ ਕੁਸ਼ਤੀ ਜਿਹੜੀ ਤੱਕਣ ਜੋ ਸਮੁੱਚੇ ਨਗਰ ਦੇ ਵਿੱਚ ਹੈ, ਐਨ ਸਿਰੇ ਚੜ੍ਹਦੇ ਮੱਲ ਪੁੱਜੇ ਹੋਏ ਆ।
ਅੱਜ ਦੀ ਬੜੀ ਹਾਲਤ ਖਰਾਬ ਹੈ ਕਿ ਜਿ- ਜਿੱਧਰ ਦੇਖੋ ਉਧਰ ਇੰਨਾ ਡਰੱਗਸ ਹੋ ਗਿਆ ਕਿ ਪਤਾ ਚੱਲਦਾ ਅੱਜ ਇਹਦਾ ਬੱਚਾ ਮਰ ਗਿਆ, ਕੱਲ੍ਹ ਇਹਦਾ ਬੱਚਾ ਮਰ ਗਿਆ, ਕੱਲ੍ਹ ਇਹਦਾ ਬੱਚਾ। ਤੇ ਇਸ ਵਾਸਤੇ ਜਿੰਨੇ ਦੰਗਲ ਜ਼ਿਆਦੇ ਹੋਣਗੇ, ਜਿੰਨਾ ਸਪੋਰਟਸ ਦੇ ਵਿੱਚ ਬੱਚੇ ਜਾਣਗੇ, ਉਹ ਉਹ ਇਹ ਨਸ਼ੇ ਪੱਤੇ ਤੋਂ ਦੂਰ ਰਹਿਣਗੇ ਤੇ ਸਾਡੀ ਜਿਹੜੀ ਅ, ਆਉਣ ਵਾਲੀ ਪੀੜ੍ਹੀ ਹੈ, ਉਹ ਉਹ ਬੜੀ ਵਧੀਆ ਮਤਲਬ ਕਿ ਪ੍ਰੋੜ ਦਿਲਾਏਗੀ, ਤੇ ਨਹੀਂ ਤਾਂ ਬਹੁਤ ਹਾਲਤ ਖਰਾਬ ਹੈ, ਪੂਰੇ ਪੂਰੇ ਹਿੰਦੁਸਤਾਨ ਦੀ ਹਾਲਤ ਖਰਾਬ ਹੈ। ਦੇਖੋ ਆਡੀਅੰਸ, ਤੁਸੀਂ ਦੇਖ ਲਓ, ਹਰ ਸਾਲ ਦੰਗਲ ਹੁੰਦਾ ਹੈ ਔਰ ਇਹਦੇ ਚ ਮੈਂ ਮੈਨੂੰ ਲੱਗਦਾ ਕਿ ਤਿੰਨ ਚਾਰ ਸੌ ਬੰਦਾ ਟੋਟਲ ਆਏ ਦਾ।
ਟਾਈਟਲ ਵਿਜੇਤਾ ਪਹਿਲਵਾਨ ਬਹੁਤ ਹੀ ਸਤਿਕਾਰਯੋਗ ਮੇਹਰਜੀਤ ਦੇ ਸੁਪੁੱਤਰ ਹੈ। ਵੱਡੀ ਭਲਵਾਨੀ ਕੀਤੀ ਹੈ ਔਰ ਹਿੰਦੁਸਤਾਨ ਦੀ ਸਭ ਤੋਂ ਵੱਡੀ ਸੰਸਥਾ ਜੋ ਗਵਰਨਮੈਂਟ ਆਫ ਇੰਡੀਆ ਦੇ ਅੱਠ ਤੋਂ ਦਸ ਬਿਲਕੁਲ ਮਹਿਕਮੇ ਤੋਂ ਸਨਮਾਨਤਾ ਪ੍ਰਾਪਤ ਹੈ।
ਏਡਾ ਵੱਡਾ ਦੰਗਲ ਹੈ, ਰੁਸਤਮੇ ਇੰਡੀਆ ਦੰਗਲ ਹੋ ਰਿਹਾ, ਬੜੇ ਵੱਡੇ ਪਹਿਲਵਾਨ ਆਏ ਦੇ ਨੇ ਇੱਥੇ। ਇੱਥੇ ਅੱਗੇ ਪਿੱਛੇ ਦੇ ਜਿਹੜੇ ਲੋਕ ਹੈ, ਘੱਟ ਤੋਂ ਘੱਟ ਚਾਲੀ ਪੰਜਾਹ ਹਜ਼ਾਰ ਬੰਦਾ ਇਕੱਠਾ ਹੋਣਾ ਚਾਹੀਦਾ ਸੀ ਇਹ ਇਹ ਦੇਖਣ ਵਾਸਤੇ, ਪਰ ਲੋਕੀ ਅ- ਅੱਜ ਦੀ ਡੇਟ ਦੇ ਵਿੱਚ ਅ, ਲੋਕ ਸਪੋਰਟਸ ਤੋਂ ਦੂਰ ਹੁੰਦੇ ਜਾ ਰਹੇ ਨੇ।
ਪਿਛਲੇ ਸਮੇਂ ਗੌਰਵ ਨੈਸ਼ਨਲ ਪੁਰਸਕਾਰ ਜਿਹੜਾ ਦਿੱਤਾ ਗਿਆ, ਉਹ ਸਾਰੇ ਇਹਦੀ ਬਦੌਲਤ ਹੋਇਆ ਅਮਿਤਾ ਪਹਿਲਵਾਨ, ਜਿਹਨਾਂ ਨੂੰ ਪੂਰੇ ਪੰਜਾਬ ਦਾ ਸੀਨੀਅਰ।
ਬੋਲਦੀ ਉਹਨਾਂ ਪਹਿਲਵਾਨਾਂ ਨੂੰ।
ਮੈਂ ਭਾਈ ਹਰਸ਼ ਉੱਪਰ ਆ ਭੱਜ ਕੇ ਜਗਰੂ ਜਗਰੂ ਬਕਾਲਾ ਸਗਾ।
ਅਸੀਂ ਅੱਜ ਦੰਗਲ ਕਮੇਟੀ ਦੇ ਬਹੁਤ ਸ਼ੁਕਰਗੁਜ਼ਾਰ ਹਾਂ, ਫੈਡਰੇਸ਼ਨ ਦੀ ਵੀ ਧੰਨਵਾਦ ਹਾਂ ਕਿ ਸਾਨੂੰ ਇੱਥੇ ਇਨਵਾਈਟ ਕੀਤਾ।
ਬਈ ਬਾਹਰ ਹੱਥ ਨੇ ਖੜਾ ਕਰੇ ਕਰੋ, ਜਲਦੀ ਦੇ ਨਾਲ ਅੰਦਰ ਭੱਜ ਕੇ ਆਇਆ ਕਰੋ।
ਅਸੀਂ ਆਏ ਹਾਂ, ਮੇਲੇ ਮੇਲੇ 'ਚ ਸ਼ਾਮਲ ਹੋਏ ਹਾਂ ਔਰ
ਹਾਂਜੀ, ਸੂਰਜ ਪਹਿਲਵਾਨ ਜੀ ਫਗਵਾੜਾ, ਕਰਨ ਪਹਿਲਵਾਨ ਜੀ ਬਲਾਚੌਰ, ਜਲਦੀ ਨਾਲ ਤਿਆਰੀ ਕਰਕੇ ਵਿੱਚ ਆਓ।
ਫੈਡਰੇਸ਼ਨ ਦਾ ਬੜਾ ਬਹੁਤ ਹੀ ਬਹੁਤ ਅਹਿਸਾਨ ਹੈ ਇਹਦੇ ਵਿੱਚ ਸਾਡੇ ਨਾਲ ਕਿ ਸਾਨੂੰ ਜੰਮੂ ਵਾਲਿਆਂ ਨੂੰ ਵੀ ਨਾਲ ਜੋੜਿਆ, ਕਿਉਂਕਿ ਸਾਡਾ ਇਲਾਕਾ ਜਿਹੜਾ ਉਹ ਕੰਢੀ ਇਲਾਕਾ ਹੈ ਤੇ।
ਅਗਲੀ ਕੁਸ਼ਤੀ ਵਾਲੇ ਮਾਲ ਸ਼ਾਬਾਸ਼। ਬੇਨਤੀ ਹੈ ਪਹਿਲਵਾਨ ਵੀਰਾਂ ਨੂੰ, ਆਓ ਜੀ ਭੱਜ ਭੱਜ ਕੇ ਨਾਲ ਦੀ ਨਾਲ ਆਪਾਂ ਕੁਸ਼ਤੀਆਂ ਨਾਲ ਜੁੜੀਏ। ਆਹ ਸਾਰੀਆਂ ਕੁਸ਼ਤੀਆਂ ਟੌਪ ਦੀਆਂ ਜਿਹੜੀਆਂ ਹੋ ਰਹੀਆਂ ਨੇ। ਸੂਰਜ ਪਹਿਲਵਾਨ ਜੀ ਫਗਵਾੜਾ, ਕਰਨ ਪਹਿਲਵਾਨ ਜੀ ਬਲਾਚੌਰ।
ਦੰਗਲ ਤੇ ਹੁੰਦੇ ਰਹਿੰਦੇ ਨੇ, ਪਰ ਹੁਣ ਅਸੀਂ ਵੀ ਜਿਹੜਾ ਫੈਡਰੇਸ਼ਨ ਦੇ ਵਿੱਚ ਸ਼ਾਮਲ ਹੋ ਗਏ ਹਾਂ ਔਰ ਕੁਸ਼ਤੀ ਦੀ ਖਾਸ ਕਰਕੇ ਬੜੋਤਰੀ ਹੋਏਗੀ। ਜੰਮੂ 'ਚ ਪਹਿਲਾਂ ਵੀ ਬੜੋਤਰੀ ਸੀ, ਅਸੀਂ ਸੋਚ ਰਹੇ ਹਾਂ ਵੀ ਵੱਧ ਬੜੋਤਰੀ ਹੋ ਜਾਏ, ਨਸ਼ੇ ਪੱਤੇ ਕੋਲੋਂ ਬੱਚੇ ਬਚੇ ਰਹਿਣ ਤੇ ਭਲਵਾਨੀ ਦੇ ਵਿੱਚ ਜਿਹੜਾ ਬੱਚੇ ਜਿਹੜੇ ਉਸ ਸਾਈਡ ਨਹੀਂ ਜਾਣਗੇ ਔਰ ਇਸ ਸਾਈਡ ਆਉਣਗੇ ਤੇ ਫਾਇਦਾ ਦਾ ਫਾਇਦਾ ਹੋਏਗਾ, ਤਾਂ ਕਿ ਬੱਚੇ ਜਿਹੜੇ ਨਸ਼ੇ ਕੋਲੋਂ ਬਾਹਰ
ਵਿੜਕ ਤਾਂ ਜਾ ਕੇ ਹੁੰਦੀ ਕਰਨ ਵਾਲਾ ਜਾਂ ਹਜੇ ਤੱਕ ਵਿੱਚ ਨਹੀਂ ਆਏ।
ਅਸੀਂ ਫੈਡਰੇਸ਼ਨ ਦੇ ਨਾਲ, ਜਿਸ ਤਰ੍ਹਾਂ ਵੀ ਫੈਡਰੇਸ਼ਨ ਦਾ ਕੋਈ ਫੈਸਲਾ ਹੋਵੇਗਾ, ਸਾਡੇ ਸਿਰ ਮੱਥੇ।
ਅਗਲੀ ਪਹਿਲਵਾਨ ਜੀ ਮਾਲ ਗੱਲਾਂ
ਕਹਾਂਗੇ ਕਿ ਤੁਸੀਂ ਗੇਮ ਵਾਲੀ ਸਾਈਡ ਜਾਓ, ਨਸ਼ੇ ਪੱਤੇ ਕੋਲੋਂ ਦੂਰ ਰਹੋ, ਕਿਉਂਕਿ ਨਸ਼ਾ ਪੱਤਾ ਜਿਹੜਾ ਉਹ ਬਰਬਾਦ ਕਰ ਛੱਡੇਗਾ ਪੀੜ੍ਹੀਆਂ ਦੀ ਪੀੜ੍ਹੀਆਂ, ਘਰਾਂ ਦੇ ਘਰ ਖਤਮ ਹੋ ਗਏ ਨੇ ਨਸ਼ੇ ਪੱਤੇ ਨਾਲ।
ਪਹਿਲਵਾਨ ਜੀ ਫੁੱਟਬਾਲ
ਗੇਮ ਵਾਲੀ ਸਾਈਡ ਲਿਆਓ, ਭਲਵਾਨੀ ਕਰਾਓ, ਕਬੱਡੀ ਕਰਾਓ, ਇਸ ਸਾਈਡ ਲਿਆਓ ਤਾਂ ਕਿ ਗੇਮ ਵਾਲੀ ਸਾਈਡ ਬੱਚੇ ਆਉਣ, ਨਸ਼ੇ ਕੋਲੋਂ ਬਚਣ ਬੱਚੇ।
ਹੈ ਕਿਤੇ
ਦੇਖੀਏ ਜੀ, ਬੜਾ ਪੰਜਾਬ ਦਾ ਜਿਹੜਾ ਇਤਿਹਾਸ ਆ ਔਰ ਪੰਜਾਬ ਇੱਕ ਜਿਹੜੀ ਅਹ, ਧਰਤੀ ਆ, ਉਹ ਸੂਰਬੀਰਾਂ ਦੀ ਧਰਤੀ ਆ। ਔਰ ਜਾਡਲਾ ਨੇ ਜੋ ਅੱਜ ਇਸ ਨੇ ਪ੍ਰਮਾਣਿਤ ਕੀਤਾ ਕਿ ਸਾਹਿਲ ਜਾਡਲਾ ਜੋ ਕੈਨੇਡਾ ਦੀ ਧਰਤੀ ਤੇ ਸਿਲਵਰ ਮੈਡਲ ਜਿੱਤਿਆ ਜਿਨ੍ਹਾਂ ਨੇ, ਔਰ ਪੰਜਾਬ, ਪੂਰੇ ਪੰਜਾਬ ਦੇ ਵਿੱਚ ਅੱਜ ਜਿਹੜੀ ਕੁਸ਼ਤੀ ਹੋ ਰਹੀ ਆ, ਦੰਗਲ ਹੋ ਰਿਹਾ, ਇਸ ਦੰਗਲ ਦੇ ਲਈ ਅਸੀਂ ਇੱਕ ਪੰਜਾਬ ਨੂੰ ਬੜਾ ਵੱਡਾ ਮੈਸੇਜ ਆ, ਕਿਉਂਕਿ ਜਾਡਲਾ ਦੀ ਧਰਤੀ ਤੋਂ ਹਮੇਸ਼ਾ ਹੀ ਬੜੇ ਵੱਡੇ ਵੱਡੇ ਪਹਿਲਵਾਨ ਨਿਕਲੇ ਨੇ ਔਰ ਜਾਡਲਾ ਦੀ ਭੁਪਿੰਦਰ ਸਿੰਘ ਜਾਡਲਾ ਜੀ ਜੋ ਇਹ ਇਵੈਂਟ ਕਰਾ ਰਹੇ ਨੇ ਔਰ ਇੱਕ ਬੜਾ ਸ਼ਲਾਘਾਯੋਗ ਆ। ਔਰ ਪੰਜਾਬ ਨੂੰ ਜਿਸ ਤਰ੍ਹਾਂ ਅੱਜ ਦੁਨੀਆ ਦੇਖ ਰਹੀ ਆ ਔਰ ਪੰਜਾਬ ਨੂੰ ਜਿਸ ਤਰ੍ਹਾਂ ਬਦਨਾਮ ਕੀਤਾ ਜਾ ਰਿਹਾ ਹੈ, ਪਰ ਪੰਜਾਬ ਅੱਜ ਦਰਸਾ ਰਿਹਾ ਹੈ ਕਿ ਦੁਨੀਆ ਦੇ ਵਿੱਚ ਇੱਕ ਜਿਹੜੀ ਪੰਜਾਬ ਦੀ ਖੇਡ ਆ, ਉਹ ਕੁਸ਼ਤੀ ਆ, ਕਬੱਡੀ ਆ, ਰੈਸਲਿੰਗ ਆ, ਔਰ ਪੰਜਾਬ ਇੱਕ ਹਮੇਸ਼ਾ ਉਜਵਲ ਭਵਿੱਖ ਦੇ ਵੱਲ ਆ। ਔਰ ਪੰਜਾਬ ਨੂੰ ਜਿਸ ਤਰ੍ਹਾਂ ਕਈ ਸਾਰੀਆਂ ਸਟੇਟਾਂ ਜਿਹੜੀਆਂ ਜਾਂ ਕਈ ਸਾਰੀਆਂ ਗਵਰਨਮੈਂਟਸ ਐਲੀਗੇਸ਼ਨ ਕਰਦੀਆਂ ਕਿ ਪੰਜਾਬ ਨਸ਼ਿਆਂ ਦੇ ਹੱਥ 'ਚ ਵਗ ਰਿਹਾ ਹੈ, ਪਰ ਨਹੀਂ, ਪੰਜਾਬ ਕੁਸ਼ਤੀ ਦੇ ਵੱਲ, ਖੇਡਾਂ ਦੇ ਵੱਲ, ਰੈਸਲਿੰਗ ਦੇ ਵੱਲ ਔਰ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਆ। ਅੱਜ ਜਾਡਲਾ ਦੇ ਵਿੱਚ ਇਵੈਂਟ ਹੋਇਆ ਹੈ। ਇਹ ਇਵੈਂਟ ਪੂਰੇ ਪੰਜਾਬ ਨੂੰ ਨਹੀਂ, ਪੂਰੇ ਭਾਰਤ ਨੂੰ ਨਹੀਂ, ਪੂਰੇ ਵਿਸ਼ਵ ਨੂੰ ਰਿਪਰੈਜ਼ੈਂਟ ਕਰਦਾ ਹੈ। ਔਰ ਇਸ ਤੋਂ ਵੱਡੀ ਜਿਹੜੀ ਖੁਸ਼ੀ ਦੀ ਗੱਲ ਹੈ ਕਿ ਸਾਰੇ ਹੀ ਪੂਰੇ ਭਾਰਤ ਦੇ ਵਿੱਚੋਂ ਜਿਹੜੇ ਸਪੋਰਟਸਮੈਨ ਨੇ, ਰੈਸਲਰ ਨੇ, ਉਹ ਪਹੁੰਚੇ ਨੇ ਔਰ ਜਿਹੜੀ ਸਾਡੀ ਅਹ, ਰੁਸਤਮੇ ਹਿੰਦ ਫੈਡਰੇਸ਼ਨ ਗਵਰਨਮੈਂਟ ਆਫ ਇੰਡੀਆ ਦੇ ਵੱਲੋਂ ਜੋ ਇਹ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ, ਇਹ ਇੱਕ ਬੜਾ ਸ਼ਲਾਘਾਯੋਗ ਆ। ਔਰ ਅਸੀਂ ਹਮੇਸ਼ਾ ਇਸ ਚੀਜ਼ ਦੇ ਰਿਣੀ ਆ ਕਿ ਪੰਜਾਬ ਨੂੰ ਇਸ ਚੀਜ਼ ਦੀ ਲੋੜ ਆ, ਭਾਰਤ ਨੂੰ ਪੂਰੇ ਨੂੰ ਲੋੜ ਆ। ਔਰ ਅਲੱਗ-ਅਲੱਗ ਸਟੇਟਾਂ ਤੋਂ ਆਏ ਹੋਏ ਜਿੰਨੇ ਵੀ ਸਾਡੇ ਅਹ, ਸੂਬਾ ਪ੍ਰਧਾਨ ਨੇ, ਸਟੇਟ ਪ੍ਰੈਜ਼ੀਡੈਂਟ ਪਹੁੰਚੇ ਨੇ, ਅਸੀਂ ਉਹਨਾਂ ਦਾ ਇਹੀ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਤੁਸੀਂ ਪਹੁੰਚ ਕੇ ਇਹ ਮੈਸੇਜ ਲੈ ਕੇ ਜਾ ਰਹੇ ਹੋ ਪੂਰੇ ਭਾਰਤ ਦੇ ਵਿੱਚ ਕਿ ਰੁਸਤਮੇ ਹਿੰਦ ਜਿਹੜਾ ਫੈਡਰੇਸ਼ਨ ਹੈ, ਉਹ ਇੱਕ ਬੜਾ ਸ਼ਲਾਘਾਯੋਗ ਕੰਮ ਕਰ ਰਹੀ ਆ ਔਰ ਪੂਰੇ ਭਾਰਤ ਨੂੰ ਮਾਣ ਹੈ ਕਿ ਜਾਡਲਾ ਦੇ ਵਿੱਚ ਜਿਹੜਾ ਇਵੈਂਟ ਹੋ ਰਿਹਾ। ਇੱਕ ਸਾਫ਼ ਸਾਫ਼ ਹੈ ਵੀ ਪੁਰਾਣੇ ਸਮੇਂ ਦੇ ਵਿੱਚ ਜਿਹੜੀਆਂ ਛਿੰਝਾਂ ਹੁੰਦੀਆਂ ਸੀ, ਉਹ ਬੜੇ ਇੱਕ ਆਧੁਨਿਕ ਤਰੀਕੇ ਨਾਲ ਕਰਾਈਆਂ ਜਾਂਦੀਆਂ ਸੀ ਔਰ ਅੱਜ ਦੀ ਜਿਹੜੇ ਛਿੰਝਾਂ ਨੇ, ਵੀ ਨਵੇਂ ਨਵੇਂ ਯੂਥ ਜਿਹੜਾ ਆ ਰਿਹਾ ਔਰ ਜਿਹੜੀ ਨਵਾਂ ਯੂਥ ਹੈ, ਉਹ ਪੁਰਾਣੇ ਯੂਥ ਨਾਲ ਅਸੀਂ ਕੰਪੇਅਰ ਕਰਦੇ ਹਾਂ ਤਾਂ ਬਿਲਕੁਲ ਕਾਫੀ ਫਰਕ ਆ। ਔਰ ਅੱਜ ਕੱਲ੍ਹ ਨਵੀਂ ਟੈਕਨੋਲੋਜੀ ਦੇ ਵਿੱਚ ਜਿਹੜੀ ਆ ਪੂਰਾ ਪਹਿਲਾਂ ਪਹਿਲਾਂ ਭਾਰਤ ਦੇ ਵਿੱਚ ਹੀ ਇਕੱਲਾ ਦੇਖਿਆ ਜਾਂਦਾ ਛਿੰਝਾਂ ਹੋ ਰਹੀਆਂ। ਅੱਜ ਕੱਲ੍ਹ ਪੂਰਾ ਸੋਸ਼ਲ ਮੀਡੀਆ ਤੇ ਪੂਰਾ ਵਰਲਡ ਦੇਖ ਰਿਹਾ ਤੇ ਛਿੰਝਾਂ ਦਾ ਸੇਮ ਹੀ ਨੇ, ਪਰ ਜਿਹੜੀਆਂ ਕੁਸ਼ਤੀ ਦਾ ਮੇਲ ਆ, ਜਿਹੜਾ ਰੈਸਲਿੰਗ ਹੋ ਰਹੀ ਆ, ਇਹ ਇੱਕ ਬੜੀ ਡਿਫਰੈਂਟ ਆ।
ਦੇਖਾ ਜੀ ਪੁੰਨੂ ਮਜਾਰੇ ਤੋਂ, ਸਵਾਜਪੁਰ ਤੋਂ ਜੋਗਾ ਸਿੰਘ ਜੀ, ਮੱਖਣ ਸਿੰਘ ਜੀ, ਨਾਲ ਸਾਡੇ ਮਨਜੀਤ ਸਿੰਘ ਜੀ ਕੈਸ਼ੀਅਰ ਸਾਹਿਬ ਇਹ ਪਹੁੰਚੇ। ਤੇ ਮੈਂ ਨਾਲੇ ਹੀ ਨਾਲ ਬਲਵੀਰ ਜੀ, ਮੇਰੀ ਬੇਨਤੀ ਹੈ ਕਿ ਜਿਹੜੀਆਂ ਸਾਡੀਆਂ ਪ੍ਰਬੰਧਕ ਕਮੇਟੀਆਂ ਆ ਰਹੀਆਂ ਨਾ, ਇਹਨਾਂ ਦਾ ਨਾਲ ਨਾਲ ਹੀ ਵੱਡੀ ਟਰੋਫੀ ਦੇ ਨਾਲ ਸਨਮਾਨ ਕਰ ਦਿਓ। ਸੋ ਹੁਣ ਮੈਂ ਬੇਨਤੀ ਕਰਦਾ, ਸਭ ਤੋਂ ਪਹਿਲਾਂ ਇੱਕ ਚੱਕੋ ਜੀ ਵੱਡੀ ਟਰੋਫੀ ਤੇ ਪੁੰਨੂ ਮਜਾਰਾ ਵਾਲੀ ਕਮੇਟੀ ਦਾ ਸਨਮਾਨ ਕਰ ਦਿਓ। ਮਨਜੀਤ ਜੀ ਬੈਠੇ ਆ ਤੇ ਨਾਲ ਹੀ ਸਫਾਈਪੁਰ ਵਾਲੀ ਕਮੇਟੀ ਬੈਠੀ ਆ। ਔਰ ਜਿਹੜੀ ਵੀ ਕਮੇਟੀਆਂ ਨੂੰ ਅਸੀਂ ਸੱਦਾ ਪੱਤਰ ਦੇ ਚੁੱਕੇ ਆ, ਉਹ ਕਮੇਟੀਆਂ ਜ਼ਰੂਰ ਆ ਕੇ ਰਿਪੋਰਟ ਕਰਨ। ਔਰ ਬਾਉਂਸਰ ਵੀਰਾਂ ਨੂੰ ਬੇਨਤੀ ਆ ਕਿ ਜਿਹੜੀਆਂ ਕਮੇਟੀਆਂ, ਬਾਉਂਸਰ ਜੀ ਧਿਆਨ ਰੱਖਣਾ, ਜਿਹੜੀ ਕਮੇਟੀ ਆ ਰਹੀ ਛਿੰਝ ਕਮੇਟੀ, ਉਸ ਨੂੰ ਬਿਲਕੁਲ ਇੱਜ਼ਤ ਦੇ ਨਾਲ ਆਪਾਂ ਸਟੇਜ ਤੇ ਬਿਠਾਉਣਾ।
ਮਾਲ ਗਿੱਲਾ ਸੁੱਖਾ ਬਲਾਚੌਰ, ਪ੍ਰਿੰਸ ਬਰਾਲਾ, ਪੱਟਾ ਮੰਗਲੀ, ਇਹ ਵੀ ਮਾਰੇ ਜਲਦੀ ਨਾਲ ਰਿਪੋਰਟ ਕਰੋ ਅਖਾੜੇ ਦੇ ਵਿੱਚ।
ਆਣ ਦਿਓ, ਆਣ ਦਿਓ।
ਲਾਲੀ ਪਹਿਲਵਾਨ ਜੀ ਗੁਰਦਾਸਪੁਰ, ਵਿਕਰਮ ਪਹਿਲਵਾਨ ਜੀ ਊਨਾ।
ਭੀਮ ਸਿੰਘ ਜੀ ਉੱਪਰ ਸਟੇਜ ਤੇ ਆਓ, ਤੁਹਾਨੂੰ ਸਟੇਜ ਤੇ ਬੁਲਾਉਂਦੇ ਆ, ਤੇ ਭੁੱਲਣਾ ਨਹੀਂ ਹੁਣ, ਹੁਣ ਭੁੱਲਣਾ ਪਿਆ ਹੈ ਕੰਮ। ਤੁਸੀਂ ਕੁਸ਼ਤੀ ਲੜੀ ਤੁਸੀਂ।
ਸੁਨੀਲ ਪਹਿਲਵਾਨ ਜੀ ਰਾਮਪੁਰ ਸੁਨੜਾ, ਅਸਲਮ ਪਹਿਲਵਾਨ ਜੀ ਰੋਡ ਮਜਾਰਾ।
ਆ ਜਾਓ, ਕਮੇਟੀ ਕੋਲ ਬੈਠੇ ਇੱਧਰ ਆ ਕੇ।
ਲਾਲੀ ਗੁਰਦਾਸਪੁਰ, ਵਿਕਰਮ ਊਨਾ ਤਿਆਰ ਰਹੋ ਅਗਲੀ ਕੁਸ਼ਤੀ ਵਾਲੇ ਮੰਨ ਲਓ।
ਬਾਈ ਫੱਟੇ ਆ ਜਾ ਭੱਜ ਕੇ ਹੁਣ, ਤੇਰੀ ਪਰਚੀ ਪੁੱਜ ਗਈ ਕਰਦੀ, ਤੇਰੇ ਨਾਲ ਦਾ ਮਨ ਵਿੱਚ ਪੁੱਜ ਗਿਆ।
ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਪ੍ਰਬੰਧਕ ਕਮੇਟੀਆਂ ਜੋ ਵਧੀਆ ਦੰਗਲ।
ਜਿਹੜੀ ਜਾਇਦਾਦ ਹੈ ਉਹ ਲੋਕਾਂ ਦੇ ਅਰਪਣ ਕੀਤੀ ਹੈ ਤਾਂ ਕਿ ਇੱਥੇ ਦੇ ਨਸ਼ਾ ਦੂਰ ਹੋਵੇ ਤੇ ਨਾਲ ਜਿਹੜੇ ਨੌਜਵਾਨ ਸਾਥੀ ਹੈ, ਵਿਸ਼ੇਸ਼ ਤੌਰ ਤੇ ਗੇਮਾਂ ਦੇ ਵਿੱਚ, ਪਹਿਲਵਾਨਾਂ ਦੇ ਵਿੱਚ, ਅੱਜ ਸਾਡੇ ਜਾਡਲਾ ਦੰਗਲ ਜਿਹੜਾ ਹੋ ਰਿਹਾ ਉਹਨੂੰ ਚਾਰ ਚੰਨ ਲਾਉਣ ਲੱਗੇ ਆ ਸਾਰੇ। ਤੇ ਸਾਹ ਦਰਸ਼ਨ ਸਿੰਘ ਸਰਪੰਚ ਅਟਾਲਾ ਉਹਨਾਂ ਦੇ ਰਿਸ਼ਤੇਦਾਰ ਹੈ ਤੇ ਸਾਡੇ ਪੁਰਾਣੇ ਮਿੱਤਰ ਹੈ। ਅੱਜ ਮੇਰਾ ਖਿਆਲ ਹੈ ਪੱਚੀ ਤੀਹ ਸਾਲ ਬਾਅਦ ਮਿਲੇ ਆ। ਸਾਹ ਜਸਪਾਲ ਸਿੰਘ ਉਹਨਾਂ ਦਾ ਧੰਨਵਾਦ ਤੇ ਜਿਹਨੀ ਮਿਲਾ ਕੇ ਮੈਂ ਮੈਨੂੰ ਨਹੀਂ ਪਛਾਣਿਆ।
ਜਲਦੀ ਨਾਲ ਤਿਆਰੀ ਕਰੋ।
ਕੀਤੀ ਆ
ਬਾਈ ਫਤਿਹ ਮਾਰ ਤੋਂ ਤਾਂ ਪੁੱਜੇ ਫਤਿਹ।
ਉਹਨਾਂ ਦੇ ਨਾਲ ਇਹਨਾਂ ਦਾ ਪਿੰਡ ਅੱਜ ਉਹਨਾਂ ਦੋਸਤਾਂ ਨੂੰ ਮਿਲਣ ਆਏ।
ਆਓ ਜੀ ਅਗਲੀ ਕੁਸ਼ਤੀ ਸ਼ਾਬਾਸ਼। ਦਿਲਬਰ ਪਹਿਲਵਾਨ ਜੀ ਰਾਜਸਥਾਨ, ਮਨੀ ਪਹਿਲਵਾਨ ਜੀ ਮਲਕਪੁਰ।
ਬਹੁਤ ਬਹੁਤ ਸਤਿਕਾਰ ਸਾਡਾ। ਪਹਿਲੇ ਵੀ ਆਪਾਂ ਇੱਧਰ ਆ ਜਾਈਏ ਕੁਰਸੀਆਂ ਤੇ, ਪਾਲਾ ਪਹਿਲਵਾਨ ਜੀ ਜੱਖੇ ਵਾਲ, ਆਪਾਂ ਮੇਨ ਕੁਰਸੀਆਂ ਤੇ ਆਈਏ। ਤੁਸੀਂ ਸੰਸਥਾ ਦੇ ਅਹੁਦੇਦਾਰ ਚਿਹਰੇ ਹੋ, ਭਰਾ ਹੋ ਤੁਸੀਂ ਸਾਡੇ ਸਾਰੇ ਹੀ। ਬੇਨਤੀ ਆ ਵੀ ਆਪਾਂ ਇੱਧਰ ਅਗਲੇ ਪਾਸੇ ਆ ਜਾਈਏ। ਸਾਰੇ ਸਤਿਕਾਰਯੋਗ ਚਿਹਰਿਆਂ ਦੇ ਵੱਲੋਂ ਬਹੁਤ ਵੱਡਾ ਪਿਆਰ ਆ। ਬੇਨਤੀ ਹੈ ਵੀ ਜਿਹੜੇ ਸਾਡੇ ਇਸ ਪਹਿਲਵਾਨ ਭੁਪਿੰਦਰਪਾਲ ਸਿੰਘ ਜੀ, ਉਹਨਾਂ ਦੇ ਵੱਲੋਂ ਜਿਹੜੇ ਪਹਿਲਵਾਨਾਂ ਨੂੰ ਬੁਲਾਇਆ ਗਿਆ, ਟਾਈਟਲ ਵਾਲੇ ਪਹਿਲਵਾਨਾਂ ਨੂੰ ਬੇਨਤੀ ਹੈ ਵੀ ਵਿੱਚ ਆ ਕੇ ਬੈਠੀਏ ਆਪਾਂ।
ਬਾਈ ਕੋਈ ਵੀ ਪਹਿਲਵਾਨ ਵੀਰ, ਟਾਈਟਲ ਵਾਲਾ ਪਹਿਲਵਾਨ ਵੀਰ, ਜਿੰਨੇ ਵੀ ਇਨਵਾਈਟਡ ਆ ਤੇ ਛਿੰਝ ਮੇਲੇ ਵਿੱਚ, ਜੇਕਰ ਕੋਈ ਵੀ ਪਹਿਲਵਾਨ ਵੀਰ ਪਹੁੰਚਦਾ ਹੈ, ਤਾਂ ਪਲੀਜ਼ ਇੱਕ ਵਾਰੀ ਰਿਪੋਰਟ ਜ਼ਰੂਰ ਕਰਿਓ। ਜਿੰਨੇ ਵੀ ਮੱਲ ਪੁੱਜੋਗੇ, ਇੱਕ ਵਾਰੀ ਜ਼ਰੂਰ ਰਿਪੋਰਟ।
ਆਓ ਜੀ ਆਓ, ਸ਼ਾਬਾਸ਼। ਅਗਲੀਆਂ ਕੁਸ਼ਤੀਆਂ ਵਾਲੇ ਮੱਲ ਸਾਡੇ ਦਰਮਿਆਨ ਦਿਲਬਰ ਪਹਿਲਵਾਨ ਜੀ ਰਾਜਸਥਾਨ, ਹੱਥ ਖੜਾ ਕਰਿਓ। ਦਿਲਬਰ ਪਹਿਲਵਾਨ ਜੀ ਰਾਜਸਥਾਨ।
ਐ ਨਹੀਂ ਚੱਲਣਾ ਯਾਰ ਕੰਮ। ਪ੍ਰੈਸ ਦਿੱਲੀ।
ਰਾਜਸਥਾਨ ਵਾਲਾ ਦਿਲਬਰ ਕਿਧਰ, ਹੱਥ ਖੜਾ ਕਰੇ। ਮਨੀ ਪਹਿਲਵਾਨ ਜੀ ਮਲਕਪੁਰਾ ਵਾਲਾ ਪਰਚੀ, ਫਿਰ ਕੁਸ਼ਤੀ ਹੋਣੀ।
ਪ੍ਰੈਸ ਦਿੱਲੀ।
ਇਹਨਾਂ ਦੀ ਨਿੱਘੀ ਯਾਦ ਨੂੰ ਸਮਰਪਿਤ ਤੇ ਨਾਲ ਕਹਿੰਦੇ ਮਰਹੂਮ ਸਰਦਾਰ ਇਕਬਾਲ ਸਿੰਘ ਜੀ ਸਾਬਕਾ ਸਰਪੰਚ ਵੀਰਵਾਲ, ਜਿਨ੍ਹਾਂ ਦੀ ਨਿੱਘੀ ਯਾਦ ਨੂੰ ਸਮਰਪਿਤ ਬਹੁਤ ਵੱਡਾ ਸਤਿਕਾਰ ਦਿੱਤਾ ਹੈ। ਦਿਲੋਂ ਧੰਨਵਾਦ। ਸਾਡਾ ਭਰਾ ਮਨਜੀਤ ਕਹਿੰਦੇ ਮਾਲੋ ਮਜਾਰੇ ਵਾਲਾ ਹੈ, ਜਿਨ੍ਹਾਂ ਦੇ ਇਸ ਨਗਰ ਦੇ ਨਾਲ, ਇਸ ਪਰਿਵਾਰ ਦੇ ਨਾਲ ਬਹੁਤ ਵੱਡਾ ਪਿਆਰ ਹੈ। ਅੱਜ ਦੇ ਇਸ ਮੇਲੇ ਨੂੰ ਲਾਈਵ ਦੇਖ ਰਿਹਾ ਹੈ। ਸਰਦਾਰ ਜਸਪਾਲ ਸਿੰਘ ਜੀ ਬਿਰਕ ਸਾਹਿਬ, ਸਰਪੰਚ ਸਾਹਿਬ, ਉਹਨਾਂ ਦੇ ਪਰਿਵਾਰ ਦੇ ਨਾਲ ਬਹੁਤ ਵੱਡਾ ਪਿਆਰ ਹੈ। ਮਨਜੀਤ ਸਿੰਘ ਜੀ ਮਾਲੋ ਮਜਾਰਾ, ਉਹ ਵੀ ਅੱਜ ਦੇ ਇਸ ਮੇਲੇ ਨੂੰ ਲਾਈਵ ਦੇਖ ਰਹੇ ਹੈ। ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ ਹੈ। ਸਾਬੀ ਜਲੰਧਰ ਤੇ ਸਿਆਸਤ, ਚਲੋ ਵਿੱਚ ਅਗਲੀ ਕੁਸ਼ਤੀ ਵਾਲੇ ਮੰਨ ਲਓ।
ਬਾਈ ਬਿੱਲਾ ਜਾਡਲਾ ਤੇ
ਕੱਚੀ ਹੋਵੇ ਪਹਿਲਵਾਨੀ, ਹੋਵੇ ਵੱਡੀ ਜੋੜ ਦਾ ਦੰਗਲ, ਫਿਰ ਗਾਡਰ ਕੀ ਸੰਗਲ, ਤੋੜ ਤੇ ਬਾਹੂ ਬੱਲਾਂ ਨੇ ਰਾਜੇ ਕਿਲੇ ਟੁੱਟਦੇ ਨੇ ਇਤਿਹਾਸ ਇਹਨਾਂ ਮੱਲਾਂ ਦੇ। ਅੱਜ ਇਤਿਹਾਸ ਸਮੁੱਚੇ ਨਗਰ ਜਾਡਲੇ ਦੀ ਧਰਤੀ ਦੇ ਵਿੱਚ ਬੇਨਤੀ ਹੈ ਵੀ ਆਓ ਜਲਦੀ ਨਾਲ ਮੱਲ, ਸ਼ਾਬਾਸ਼। ਲਓ ਸਾਡੇ ਦਰਮਿਆਨ ਨਵਜੋਤ ਪਹਿਲਵਾਨ ਜੀ ਫਰਾਲੇ ਵਾਲਾ ਪੁੱਜ ਗਿਆ ਤੇ ਮੈਂ ਬੇਨਤੀ ਕਰਾਂ ਕੀਰਤੀ ਪਹਿਲਵਾਨ ਜੀ।